ਭਾਰਤ ਦੀ ਨੈਸ਼ਨਲ ਫੁੱਟਬਾਲ ਟੀਮ ਦੇ ਗੋਲਕੀਪਰ ਗੁਰਪ੍ਰੀਤ ਸਿੰਘ ਸੰਧੂ ਨੇ ਇੱਕ ਵਾਰ ਫਿਰ ਭਾਰਤ ਦੇਸ਼ ਨੂੰ ਮਾਣ ਹਾਸਲ ਕਰਵਾਇਆ ਹੈ। ਮੋਹਾਲੀ ਦੇ ਇਸ ਫੁੱਟਬਾਲਰ ਨੇ ਯੂਰਪ ਦੀ ਇੱਕ ਵਧੀਆ ਲੀਗ ਦੇ ਵਿੱਚ ਖੇਲ ਕੇ ਇਤਿਹਾਸ ਰਚਿਆ ਹੈ। ਇਹ ਅਜਿਹਾ ਕਰਨ ਵਾਲਾ ਪਹਿਲਾ ਭਾਰਤੀ ਹੈ। ਇੰਗਲੈਂਡ ਨੇ ਦੂਜੇ ਟੈਸਟ ਮੈਚ ਦੇ ਵਿੱਚ ਸ਼੍ਰੀਲੰਕਾ ਨੂੰ ਨੌ ਵਿਕਟ ਨਾਲ ਹਰਾ ਦਿੱਤਾ। ਮਹਿਮਾਨ ਟੀਮ ਨੇ ਫਾਲੋ ਔਨ ਖੇਡਣ ਦੇ ਬਾਅਦ ਇੰਗਲੈਂਡ ਨੂੰ ਜਿੱਤ ਦੇ ਲਈ ਉਨਾਸੀ ਰਨਾਂ ਦਾ ਟਾਰਗੇਟ ਦਿੱਤਾ, ਜਿਸ ਨੂੰ ਮੇਜ਼ਬਾਨ ਟੀਮ ਨੇ ਇੱਕ ਵਿਕਟ ਗਵਾ ਕੇ ਹਾਸਲ ਕਰ ਲਿਆ। ਇਸ ਮੈਚ ਵਿੱਚ ਇੰਗਲੈਂਡ ਦੇ ਕਪਤਾਨ ਐਲਿਸਟਰ ਕੁੱਕ ਸਭ ਤੋਂ ਘੱਟ ਉਮਰ ਵਿੱਚ ਦਸ ਹਜ਼ਾਰ ਰਨ ਬਣਾਉਣ ਵਾਲੇ ਕ੍ਰਿਕਟਰ ਬਣ ਗਏ ਨੇ। ਇਸ ਦੇ ਨਾਲ ਹੀ ਉਹਨਾਂ ਸਚਿਨ ਤੇਂਦੁਲਕਰ ਦਾ ਰਿਕਾਰਡ ਵੀ ਤੋੜ ਦਿੱਤਾ ਹੈ। ਭਾਰਤ ਦੇ ਸਟਾਰ ਬੱਲੇਬਾਜ਼ ਵਿਰਾਟ ਕੋਹਲੀ ਨੂੰ ਸਾਲ ਦਾ ਸਰਵਸ਼੍ਰੇਸ਼ਠ ਟੀ ਟਵੰਟੀ ਖਿਡਾਰੀ ਚੁਣਿਆ ਗਿਆ, ਜਦਕਿ ਸਾਬਕਾ ਭਾਰਤੀ ਕਪਤਾਨ ਦਲੀਪ ਵੈਂਗਸਰਕਰ ਨੂੰ ਇੱਕ ਸਮਾਰੋਹ ਦੇ ਵਿੱਚ ਲਾਈਫ ਟਾਈਮ ਉਪਲਬਧੀ ਪੁਰਸਕਾਰ ਦੇ ਨਾਲ ਨਵਾਜ਼ਿਆ ਗਿਆ। ਇਸ ਦੌਰਾਨ ਕਈ ਹੋਰ ਸਾਬਕਾ ਅਤੇ ਵਰਤਮਾਨ ਖਿਡਾਰੀ ਵੀ ਮੌਜੂਦ ਰਹੇ। ਦੂਜੇ ਗ੍ਰੈਂਡ ਸਲੈਮ ਫ੍ਰੈਂਚ ਓਪਨ ਦੇ ਨੌਵੇਂ ਦਿਨ ਕੋਈ ਵੀ ਮੈਚ ਨਹੀਂ ਖੇਡਿਆ ਗਿਆ। ਦਰਅਸਲ ਮੀਂਹ ਦੇ ਕਾਰਨ ਸਾਰੇ ਮੁਕਾਬਲੇ ਰੱਦ ਕੀਤੇ ਗਏ। ਸੋਲਾਂ ਸਾਲ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਕਿ ਪੂਰੇ ਦਿਨ 'ਚ ਇੱਕ ਵੀ ਮੁਕਾਬਲਾ ਨਾ ਹੋਇਆ ਹੋਵੇ। ਦੋ ਵਾਰ ਦੇ ਤਗਮਾ ਜੇਤੂ ਪਹਿਲਵਾਨ ਸੁਸ਼ੀਲ ਕੁਮਾਰ ਦੀ ਨਰਸਿੰਘ ਯਾਦਵ ਦੇ ਨਾਲ ਚੁਹੱਤਰ ਕਿਲੋਗ੍ਰਾਮ ਵਰਗ ਟਰਾਇਲ ਕਰਾਉਣ ਦੇ ਮਾਮਲੇ ਦੀ ਸੁਣਵਾਈ ਟਾਲ ਦਿੱਤੀ ਗਈ ਹੈ। ਦਿੱਲੀ ਹਾਈ ਕੋਰਟ 'ਚ ਪਿਛਲੇ ਸ਼ਨੀਵਾਰ ਨੂੰ ਸੁਣਵਾਈ ਦੋਹਾਂ ਪੱਖਾਂ ਦੀ ਬਹਿਸ ਦੇ ਬਾਅਦ ਸੋਮਵਾਰ ਤੱਕ ਲਈ ਮੁਲਤਵੀ ਕਰ ਦਿੱਤੀ ਗਈ, ਜਦਕਿ ਸੋਮਵਾਰ ਨੂੰ ਫਿਰ ਤੋਂ ਇਹ ਸੁਣਵਾਈ ਬੁੱਧਵਾਰ ਤੱਕ ਲਈ ਮੁਲਤਵੀ ਕੀਤੀ ਗਈ। ਰੀਓ ਓਲੰਪਿਕ ਵਿੱਚ ਜਾਣ ਵਾਲੇ ਇੱਕ ਦੂਜੇ ਦੇ ਖਿਲਾਫ ਖੜੇ ਦੋ ਪਹਿਲਵਾਨਾਂ ਸੁਸ਼ੀਲ ਕੁਮਾਰ ਅਤੇ ਨਰਸਿੰਘ ਯਾਦਵ ਦੇ ਹਾਲਾਤ ਦਿੱਲੀ ਹਾਈ ਕੋਰਟ ਨੇ ਮੰਦਭਾਗੇ ਦੱਸੇ ਨੇ। ਹਾਈ ਕੋਰਟ ਦੇ ਮੁਤਾਬਕ ਇਹਨਾਂ ਦੋਨਾਂ ਦਾ ਇਸਤੇਮਾਲ ਭਾਰਤੀ ਕੁਸ਼ਤੀ ਮਹਾਸੰਘ ਵੱਲੋਂ ਰਾਜਨੀਤੀ ਦੇ ਪਿਆਦਿਆਂ ਦੀ ਤਰ੍ਹਾਂ ਨਾ ਹੋਵੇ। ਜ਼ਿੰਬਾਬਵੇ ਦੌਰੇ ਲਈ ਭਾਰਤੀ ਕ੍ਰਿਕਟ ਟੀਮ 'ਚ ਚੁਣੇ ਜਾਣ ਦੇ ਬਾਅਦ ਪਹਿਲੀ ਵਾਰ ਸ਼ਹਿਰ ਪਹੁੰਚੇ ਮਨਦੀਪ ਸਿੰਘ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਆਰਸੀਬੀ ਟੀਮ ਦੇ ਕਪਤਾਨ ਅਤੇ ਚੰਗੇ ਦੋਸਤ ਵਿਰਾਟ ਕੋਹਲੀ ਨੇ ਵੀ ਟੀਮ ਦੀ ਚੋਣ ਤੇ ਉਹਨਾਂ ਨੂੰ ਆਪਣਾ ਇੱਕ ਬੱਲਾ ਗਿਫਟ ਕੀਤਾ ਅਤੇ ਵਧਾਈ ਦਿੱਤੀ। ਇੰਡੀਅਨ ਪ੍ਰੀਮੀਅਰ ਲੀਗ 'ਚ ਸਨਰਾਈਜ਼ਰਸ ਹੈਦਰਾਬਾਦ ਨੇ ਖਿਤਾਬ ਆਪਣੇ ਨਾਮ ਕੀਤਾ। ਇਸ ਫਾਈਨਲ ਮੈਚ 'ਚ ਟੀਮ ਦੇ ਆਲਰਾਊਂਡਰ ਯੁਵਰਾਜ ਸਿੰਘ ਨੇ ਬਿਹਤਰੀਨ ਬੱਲੇਬਾਜ਼ੀ ਕੀਤੀ। ਯੁਵਰਾਜ ਨੇ ਕਿਹਾ ਕਿ ਉਹ ਟੀਮ ਦੀ ਜਿੱਤ ਨੂੰ ਗੇਂਦਬਾਜ਼ ਆਸ਼ੀਸ਼ ਨਹਿਰਾ ਨੂੰ ਸਮਰਪਿਤ ਕਰਦੇ ਨੇ। ਭਾਰਤੀ ਗੇਂਦਬਾਜ਼ ਹਰਭਜਨ ਸਿੰਘ ਦੀ ਪਤਨੀ ਗੀਤਾ ਬਸਰਾ ਮਾਂ ਬਣਨ ਵਾਲੀ ਹੈ। ਉਹਨਾਂ ਦੀ ਗੋਦ ਭਰਾਈ ਦੀ ਰਸਮ ਚਾਰ ਜੂਨ ਨੂੰ ਹੋਵੇਗੀ। ਗੀਤਾ ਨੇ ਪਿਛਲੇ ਸਾਲ ਉਨੱਤੀ ਅਕਤੂਬਰ ਨੂੰ ਜਲੰਧਰ ਦੇ ਕ੍ਰਿਕਟਰ ਹਰਭਜਨ ਸਿੰਘ ਨਾਲ ਵਿਆਹ ਕੀਤਾ ਸੀ।